ਹਾਂਜੀ ਬੱਚੇ, ਕੀ ਨਾਮ ਹੈ?
ਮੇਰਾ ਨਾਮ ਰਜਨੀਸ਼ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਸਤਾਬਗੜ ਹੈ।
ਅਹ ਪਿੰਡ ਸਤਾਬਗੜ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਅ, ਸਾਰੀ ਪੰਚਾਇਤ ਮੈਂਬਰ ਦਾ, ਅ, ਸਾਡੇ ਸਰਪੰਚ ਸਰਦਾਰ ਮਨਜੀਤ ਸਿੰਘ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਅਸੀਂ ਇਹ ਪ੍ਰੋਗਰਾਮ ਕਰ ਪਾਏ ਹਾਂ। ਉਸ ਤੋਂ ਬਾਅਦ ਮੇਰੀਆਂ ਸਾਰੀਆਂ ਭੈਣਾਂ ਮਾਤਾਵਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਬਹੁਤ ਬਹੁਤ ਦਿਨਾਂ ਤੋਂ ਛੋਟੀਆਂ ਬੱਚੀਆਂ ਹੁੰਮ ਹੁਮਾ ਕੇ ਅ, ਜੋ ਪ੍ਰੈਕਟਿਸ ਕਰ ਰਹੀਆਂ ਨੇ, ਇਸ ਦਿਨ ਦਾ ਅ, ਇੰਤਜ਼ਾਰ ਕਰ ਰਹੀਆਂ ਨੇ, ਉਹਨਾਂ ਦੇ ਦਿਲ ਦੇ ਵਿੱਚ ਬਹੁਤ ਉਤਸ਼ਾਹ ਹੈ, ਤੋ ਸੋ ਉਹ- ਉਹੀ ਉਤਸ਼ਾਹ ਅੱਜ ਅਸੀਂ ਇੱਥੇ ਪੇਸ਼ ਕੀਤਾ ਤੁਹਾਡੇ ਸਾਹਮਣੇ।
ਅਹ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਮੈਸੇਜ ਦੇਣਾ ਚਾਹਾਂਗੀ ਕਿ ਜੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਸਾਡੇ ਪੰਜਾਬੀ ਸੱਭਿਆਚਾਰ ਨੂੰ ਭੁੱਲਦੀ ਜਾ ਰਹੀ ਹੈ, ਪੱਛਮੀ ਸੱਭਿਆਚਾਰ ਨੂੰ ਅਪਣਾ ਰਹੀ ਹੈ। ਉਸ ਨੂੰ ਆਪਣੀ ਪੀੜ੍ਹੀ ਨੂੰ ਆਪਣੇ ਸੱਭਿਆਚਾਰ ਨੂੰ ਨਹੀਂ ਭੁੱਲਣਾ ਚਾਹੀਦਾ। ਵੱਧ ਤੋਂ ਵੱਧ ਇਹ ਅ, ਉਪਰਾਲਾ ਕਰਨਾ ਚਾਹੀਦਾ ਹੈ, ਆਪਣੇ ਕਲਚਰ ਨੂੰ ਸਾਂਭ ਕੇ ਰੱਖਣਾ ਚਾਹੀਦਾ ਤੇ ਇੱਕ ਮੈਸੇਜ ਮੇਰਾ ਇਹ ਵੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਮਨਜੀਤ ਸਿੰਘ, ਸਰਪੰਚ ਪਿੰਡ ਸਤਾਬਗੜ।
ਅੱਜ ਪਿੰਡ ਸਤਾਬਗੜ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਸਾਡੇ ਪੰਜਾਬ ਦਾ ਪੰਜਾਬੀ ਸੱਭਿਆਚਾਰਕ ਜੋ ਪੁਰਾਤਨ ਤੋਂ ਚੱਲਿਆ ਆ ਰਿਹਾ ਹੈ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਫੋਰਨ ਕੰਟਰੀਆਂ, ਸ਼ਹਿਰਾਂ ਦੇ ਵਿੱਚ ਜਿਹੜਾ ਇਹ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਇਸ ਤਿਉਹਾਰ ਦੇ ਵਿੱਚ ਜੋ ਵੀ ਪਿੰਡਾਂ ਦੇ ਵਿੱਚ ਬੱਚੀਆਂ ਹੁੰਦੀਆਂ ਨੇ, ਨੌਜਵਾਨ ਕੁੜੀਆਂ ਹੁੰਦੀਆਂ ਨੇ, ਉਹ ਰਲ ਮਿਲ ਕਰਕੇ ਗਿੱਧਾ ਭੰਗੜਾ ਪਾ ਕੇ ਮਨੋਰੰਜਨ ਕਰਦੀਆਂ ਨੇ ਔਰ ਇਸ ਤਿਉਹਾਰ ਨੂੰ ਬਹੁਤ ਹੀ ਮੰਨ ਲਓ ਖੁਸ਼ੀ ਮੌਕੇ ਜਿਹੜਾ ਇਹ ਮਨਾਇਆ ਜਾਂਦਾ ਹੈ। ਤੇ ਸਾਡੇ ਵੀ ਪਿੰਡ ਦੇ ਵਿੱਚ ਜੋ ਲੜਕੀਆਂ ਸੀ ਸਾਡੇ ਪਿੰਡ ਦੀਆਂ, ਨੌਜਵਾਨ ਬੱਚੀਆਂ, ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ। ਅੱਗੇ ਵੀ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ ਸੀ, ਇਸ ਵਾਰ ਜੋ ਸਾਡੀ ਪੰਚਾਇਤ ਦਾ ਇੱਕ ਮੰਨ ਲਓ ਭਰਵਾਂ ਸਹਿਯੋਗ ਰਿਹਾ, ਉਹ ਅਸੀਂ ਸਭ ਨੇ ਰਲ ਮਿਲ ਕਰਕੇ ਪਿੰਡ ਵਾਸੀਆਂ ਨੇ, ਪੰਚਾਇਤ ਨੇ ਬੱਚਿਆਂ ਨੇ ਰਲ ਮਿਲ ਕਰਕੇ ਜਿਹੜਾ ਇਹ ਤਿਉਹਾਰ ਅੱਜ ਅਸੀਂ ਮਨਾਉਣਾ ਕੀਤਾ ਹੈ ਔਰ ਇਹਦੇ ਵਿੱਚ ਬਹੁਤ ਹੀ ਸਾਡੇ ਨਗਰ ਨੇ ਸ਼ਮੂਲੀਅਤ ਕੀਤੀ ਹੈ। ਨੌਜਵਾਨ ਲੜਕੀਆਂ, ਬੀਬੀਆਂ, ਮਾਤਾਵਾਂ, ਭੈਣਾਂ, ਪੂਰੀ ਗ੍ਰਾਮ ਪੰਚਾਇਤ ਅਤੇ ਪਿੰਡ ਦੇ ਹੋਰ ਵੀ ਜਿਹੜੇ ਮੋਹਤਬਰ ਸੱਜਣ, ਸਭਨਾਂ ਨੇ ਰਲ ਮਿਲ ਕਰਕੇ ਜਿਹੜਾ ਇਹ ਤਿਉਹਾਰ ਇਹ ਮਨਾਉਣਾ ਕੀਤਾ ਹੈ, ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਹੋਰ ਵੀ ਸੱਭਿਆਚਾਰਕ ਤਿਉਹਾਰ ਨੇ ਜਿਹੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਨੇ, ਤੇ ਇਹ ਵੀ ਜਿਹੜਾ ਤਿਉਹਾਰ ਅੱਜ ਅਸੀਂ ਮਨਾਉਣਾ ਕੀਤਾ ਹੈ। ਔਰ ਸਾਡੀਆਂ ਸ਼ੁਭ ਕਾਮਨਾਵਾਂ ਨੇ ਬੱਚਿਆਂ ਦੇ ਨਾਲ ਕਿ ਜਿਹੜੀਆਂ ਸਾਡੇ ਪਿੰਡ ਦੀਆਂ ਬੱਚੀਆਂ ਨੇ ਉਹ ਹਮੇਸ਼ਾ ਹੀ ਖੁਸ਼ ਰਹਿਣ ਔਰ ਪੜ੍ਹ ਲਿਖ ਕੇ ਸਾਡੇ ਪਿੰਡ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰਨ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ ਔਰ ਆਪਣੀ ਲਾਈਫ, ਆਪਣੀ ਜ਼ਿੰਦਗੀ ਨੂੰ ਚੰਗੇ ਢੰਗ ਤਰੀਕੇ ਦੇ ਨਾਲ ਜਿਉਣ। ਇਹੀ ਸਾਡੀ ਸ਼ੁਭ ਕਾਮਨਾਵਾਂ ਹੈ ਜੀ।
ਪੂਜਾ ਹੈ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ ਜੀ?
ਸਤਾਬਗੜ ਹੈ ਜੀ।
ਅੱਜ ਪਿੰਡ ਸਤਾਬਗੜ ਵਿਖੇ ਤੀਆਂ ਦਾ ਤਿਉਹਾਰ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਇਹ ਜੋ ਵੀ ਸਾਡੇ ਪਿੰਡ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਇਹ ਸਾਡੇ ਪਿੰਡ ਦੀ ਪੰਚਾਇਤ ਸਰਦਾਰ ਮਨਜੀਤ ਸਿੰਘ ਸਰਪੰਚ ਅਤੇ ਬਾਕੀ ਜੋ ਨ- ਅ, ਮੈਂਬਰ ਪੰਚਾਇਤ ਨੇ, ਉਹਨਾਂ ਦੇ ਸ- ਸਾਰਿਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਉਹਨਾਂ ਦਾ ਸਾ- ਅ, ਸਾਡਾ ਬਹੁਤ ਸਾਥ ਦਿੱਤਾ ਜਾ ਰਿਹਾ ਹੈ।
ਅਹ ਜਿਹੜਾ ਤੀਆਂ ਤਿਉਹਾਰ ਕਰਾਇਆ ਜਾ ਰਿਹਾ, ਪਹਿਲੋਂ ਵੀ ਅੱਗੇ ਵੀ ਕਰਾਇਆ ਜਾਂਦਾ ਕਿ ਐਤਕੀ ਪਹਿਲੀ ਵਾਰ ਕਰਾਇਆ ਗਿਆ ਜੀ?
ਨਹੀਂ ਸਰ, ਪਹਿਲਾਂ ਵੀ ਕਰਵਾਇਆ ਜਾ ਰਿਹਾ ਅ, ਜਾਂਦਾ ਸੀ, ਬਟ ਇਸ ਵਾਰ ਪੂਰੀ ਪੰਚਾਇਤ ਦਾ ਸਾਥ ਆ ਸਾਡੇ ਨਾਲ।
ਬੱਚਿਆਂ ਵੱਲੋਂ ਗਿੱਧਾ ਭੰਗੜਾ ਪਾਇਆ ਗਿਆ?
ਹਾਂਜੀ ਹਾਂਜੀ ਸਰ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਆਪਣੇ ਕਲਚਰ ਨੂੰ ਸਾਂਭੋ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ। ਬਸ ਮੇਨ ਗੱਲ ਤਾਂ ਇਹ ਹੈ ਕਿ ਆਪਣੇ ਮਾਂ-ਬਾਪ ਦਾ ਦਿਲ ਨਾ ਦੁਖਾਓ।
ਕੀ ਨਾਮ ਹੈ ਜੀ?
ਮੇਰਾ ਨਾਮ ਮਨਪ੍ਰੀਤ ਕੌਰ ਹੈ।
ਕਿਹੜਾ ਪਿੰਡ ਹੈ?
ਹਾਂਜੀ, ਮੇਰਾ ਪਿੰਡ ਹੈਗਾ ਜੋਧਵਾਲ ਤੇ ਮੈਂ ਆਪਣੇ ਪੇਕਾ ਪਿੰਡ ਪਿੰਡ ਸਤਾਬਗੜ੍ਹ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਲਈ ਆਈ ਹਾਂ।
ਅਹ ਅੱਜ ਪਿੰਡ ਮਨਾਇਆ ਗਿਆ ਤੀਆਂ ਤਿਉਹਾਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਤੱਤਰ ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ, ਕਿਤੇ ਨਾ ਕਿਤੇ ਨਵੀਂ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਅੱਜ ਕੱਲ੍ਹ ਦੇ ਬੱਚੇ ਆ, ਇਹਨਾਂ ਨੂੰ ਨਹੀਂ ਪਤਾ ਹੈਗਾ ਕਿ ਤੀਆਂ ਕੀ ਹੁੰਦੀਆਂ ਹਨ ਤੇ ਇਹ ਆਪਣੇ ਪੰਜਾਬੀ ਸੱਭਿਆਚਾਰ ਤੇ ਕਲਚਰ ਨੂੰ ਜਾਰੀ ਕਰਨ ਲਈ, ਚੜ੍ਹਦੀ ਕਲਾ ਦੇ ਵਿੱਚ ਰੱਖਣ ਦੇ ਲਈ ਇਹ ਤਿਉਹਾਰ ਮਨਾਇਆ ਜਾਂਦਾ ਹੈ।
ਅਹ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਨੌਜਵਾਨ ਪੀੜ੍ਹੀ ਨੂੰ ਤਾਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਸਭ ਤੋਂ ਪਹਿਲਾਂ ਤਾਂ ਕਿ ਵੱਧ ਤੋਂ ਵੱਧ ਨਸ਼ਿਆਂ ਦਾ ਪਰਹੇਜ਼ ਕਰੋ, ਨਸ਼ੀਲੀਆਂ ਵਸਤੂਆਂ ਦਾ ਪਰਹੇਜ਼ ਕਰੋ, ਆਪਣੇ ਮਾਂ-ਬਾਪ ਦੀ ਸੇਵਾ ਕਰੋ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰੋਸ਼ਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਸ਼ਤਾਬਗੜ੍ਹ ਹੈ ਜੀ।
ਅੱਜ ਪਿੰਡ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਤੀਆਂ ਦਾ ਤਿਉਹਾਰ ਹੈ ਜੀ, ਸਾਡੇ ਪਿੰਡ ਦੇ ਵਿੱਚ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਕੁੜੀਆਂ ਵੱਲੋਂ ਮਨਾਇਆ ਜਾ ਰਿਹਾ ਹੈ, ਜੋ ਕਿ ਤੀਆਂ ਦਾ ਤਿਉਹਾਰ ਹੈ। ਪਹਿਲਾਂ ਜੋ ਪੁਰਾਤਨ ਸਮੇਂ ਹੁੰਦੇ ਸੀ, ਉਸ ਵਿੱਚ ਜਿਹੜੀਆਂ ਸੁਹਾਗਣ ਔਰਤਾਂ ਸੀ ਜਾਂ ਕੁੜੀਆਂ ਸੀ, ਉਹ ਪਿੱਪਲਾਂ ਥੱਲੇ ਪੀਂਘਾਂ ਪਾ ਕੇ ਪੀਂਘਾਂ ਝੂਟਦੀਆਂ ਸੀ ਤੇ ਤਰਿੰਜਣ ਕੱਤਦੀਆਂ ਸੀ। ਤੇ ਉਸ ਜਿਹੜੇ ਸੱਭਿਆਚਾਰਕ ਨੂੰ ਜਿਹੜੀ ਨਵੀਂ ਪੀੜ੍ਹੀ ਉਹ ਭੁੱਲਦੀ ਜਾ ਰਹੀ ਸੀ। ਸੋ ਇਹ ਜਿਹੜਾ ਅੱਜ ਤੀਆਂ ਦਾ ਤਿਉਹਾਰ ਮਨਾਇਆ, ਉਹ ਨਵੀਂ ਜਿਹੜੀ ਨੌਜਵਾਨ ਪੀੜ੍ਹੀ ਆ ਉਸ ਨੂੰ ਯਾਦ ਕਰਵਾਉਣ ਦੇ ਲਈ ਕਿ ਆਪਣਾ ਜਿਹੜਾ ਪਿਛੋਕੜ ਆ, ਆਪਣੇ ਤਿਉਹਾਰ ਨੇ ਇਹ ਜਿਹੜੇ ਆ ਤੀਆਂ ਦੇ, ਆਪਾਂ ਨੂੰ ਹਰੇਕ ਸਾਲ ਮਨਾਉਣੇ ਚਾਹੀਦੇ ਆ। ਤੇ ਅੱਜ ਜਿਹੜਾ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਸਾਡੇ ਵੱਡੇ ਵੀਰ ਜੀ ਮੇਰੇ ਨਾਲ ਖੜੇ ਨੇ ਇੱਧਰ ਲੈਫਟ ਸਾਈਡ ਤੇ ਡਾਕਟਰ ਪਰਮਜੀਤ ਸਿੰਘ, ਸਾਡੇ ਚਾਚਾ ਜੀ ਸਰਦਾਰ ਸੱਜਣ ਸਿੰਘ, ਸਰਦਾਰ ਰਾਮ ਸਿੰਘ ਤੇ ਸਮੂਹ ਹੀ ਜਿੰਨੇ ਸਾਡੇ ਲੰਬੜਦਾਰ ਸਾਹਿਬਾਨ ਨੇ ਤੇ ਪੰਚ ਸਾਹਿਬਾਨ, ਸਰਪੰਚ ਸਾਹਿਬਾਨ ਤੇ ਸਾਡੀਆਂ ਜਿਹੜੀਆਂ ਕੁੜੀਆਂ ਨੇ ਪੜ੍ਹੀਆਂ ਲਿਖੀਆਂ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਇਹ ਤੀਆਂ ਦਾ ਤਿਉਹਾਰ ਆ ਬਹੁਤ ਹੀ ਵਧੀਆ ਤੇ ਚੰਗੇ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ।
ਹਾਂਜੀ ਬੱਚੇ, ਕੀ ਨਾਮ ਹੈ?
ਮੇਰਾ ਨਾਮ ਬਹਾਰ ਹੈ।
ਕਿਹੜਾ ਪਿੰਡ ਹੈ?
ਸਤਾਬਗੜ੍ਹ।
ਅੱਜ ਪਿੰਡ ਸਤਾਬਗੜ ਵਿਖੇ ਤੀਆਂ ਦਾ ਤਿਉਹਾਰ ਮਨਾਇਆ, ਕੀ ਕਹਿਣਾ ਚਾਹੁੰਦੇ?
ਅ, ਦੇਖੋ, ਕਹਿਣਾ ਤਾਂ ਮੈਂ ਜ਼ਿਆਦਾ ਕੁਝ ਚਾਹੂੰਗੀ ਨਹੀਂ। ਸਾਰਿਆਂ ਨੂੰ ਪਤਾ ਹੈ ਵੀ ਅੱਜ ਕੱਲ੍ਹ ਹੈ ਜੋ ਆਪਾਂ ਪੱਛਮੀ ਸੱਭਿਆਚਾਰ ਹੈ ਜੋ ਇਹਦੇ ਵੱਲ ਜਾਂਦੇ ਹਾਂ, ਠੀਕ ਹੈ। ਤੋ ਬਸ ਇੱਕ ਨੋਰਮਲ ਮੈਸੇਜ ਹੈ ਕਿ ਸਾਨੂੰ ਪੱਛਮੀ ਦੇ ਨਾਲ ਨਾਲ ਹੈ ਜੋ ਪੰਜਾਬੀ ਸੱਭਿਆਚਾਰ ਨੂੰ ਵੀ ਨਾਲ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਨਾ ਭੁੱਲੋ ਤਾਂ ਵਧੀਆ ਗੱਲ ਹੈ, ਕਿਉਂਕਿ ਦੇਖੋ, ਚੇਂਜ ਹੈ, change is a law of nature. Sorry, ਮੈਂ ਇੰਗਲਿਸ਼ ਬੋਲ ਰਹੀ ਹਾਂ ਇਹਦੇ ਵਿੱਚ, ਬਟ ਇੱਕ ਚੀਜ਼ ਹੈ ਕਿ ਜਦੋਂ ਆਪਾਂ ਚੇਂਜ ਵੀ ਲੈ ਕੇ ਆਉਣਾ ਨਾ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਪਿਛਲੀ ਚੀਜ਼ ਨੂੰ ਭੁੱਲ ਰਹੇ ਹੋ, ਅਗਲੀ ਚੀਜ਼ ਨੂੰ ਨਾਲ ਲੈ ਕੇ ਆ ਰਹੇ ਹੋ। ਤਾਂ ਮੈਂ ਇਹ ਕਹੂੰਗੀ ਕਿ ਦੋਨਾਂ ਨੂੰ ਨਾਲ ਨਾਲ ਲੈ ਕੇ ਚੱਲੋ ਤਾਂ ਜ਼ਿਆਦਾ ਵਧੀਆ ਰਹੇਗਾ।
ਹਾਂਜੀ ਬੱਚੇ, ਕੀ ਨਾਮ ਹੈ?
ਮੇਰਾ ਨਾਮ ਪਲਕ ਹੈ।
ਕਿਹੜਾ ਪਿੰਡ ਹੈ?
ਪਿੰਡ ਸਤਾਬਗੜ੍ਹ।
ਅੱਜ ਪਿੰਡ ਸਤਾਬਗੜ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਇਹ ਇੱਕ ਸੱਭਿਆਚਾਰਿਕ ਤਿਉਹਾਰ ਹੈ, ਇਹ ਹਰ ਕਿਸੇ ਨੂੰ ਮਨਾਉਣਾ ਚਾਹੀਦਾ ਹੈ।
ਅਹ ਪਿੰਡ ਦੇ ਵਿੱਚ ਪਹਿਲੀ ਵਾਰੀ ਮਨਾਇਆ ਗਿਆ ਕਿ ਅੱਗੇ ਵੀ ਮਨਾਇਆ ਜਾਂਦਾ ਹੈ?
ਹਰ ਵਾਰ ਮਨਾਉਂਦੇ ਹਾਂ।
ਅੱਜ ਬੱਚਿਆਂ ਵੱਲੋਂ ਭੰਗੜਾ ਗਿੱਧਾ ਪਾਇਆ ਗਿਆ ਜੀ।
ਹਾਂਜੀ, ਸਾਡੇ ਪਿੰਡ ਦਾ ਸਹਿਯੋਗ ਹੈ ਇਸ ਨਾਲ।